ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਇਮਾਨਦਾਰੀ ਦਾ ਬਹੁਤ ਵੱਡਾ ਢੋਂਗ ਰਚਿਆ ਹੋਇਆ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਮ ਹੀ ਬੋਲਦੇ ਨਜ਼ਰ ਆਉਂਦੇ ਨੇ ਕਿ ਮੇਰੇ ਵਿਧਾਇਕ, ਮੇਰੇ ਮੰਤਰੀ, ਮੇਰੇ ਆਗੂ ਬਹੁਤ ਇਮਾਨਦਾਰ ਨੇ। ਜਿੱਥੇ ਇਮਾਨਦਾਰੀ ਦਾ ਨਾਮ ਲੈਂਦੇ ਨੇ ਤੇ ਲੋਕਾਂ ਨੂੰ ਵੀ ਸ਼ਰਮ ਆਉਣ ਲੱਗ ਪਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਵਿੱਚ ਬੈਠਿਆਂ ਵੱਡੇ ਦੋਸ਼ ਲੱਗੇ ਹੋਏ ਨੇ, ਦੂਸਰੇ ਪਾਸੇ ਜਿਹੜੇ ਨੇ ਕਾਫੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ, ਜਿਨ੍ਹਾਂ ਨੇ ਧਾਂਦਲੀ ਦੇ ਨਾਲ ਪੈਸਾ ਇਕੱਠਾ ਕੀਤਾ, ਜਿੱਥੇ ਲੋਕਾਂ ਦੇ ਵਿੱਚ ਵੀ ਜੱਗ ਜ਼ਾਹਿਰ ਹੋਇਆ ਤੇ ਇਮਾਨਦਾਰੀ ਦਾ ਢੋਂਗ ਰਚਦੇ ਹੋਏ ਜਿਹੜੀ ਹੈ ਆਮ ਪਾਰਟੀ ਨੂੰ ਜਿਹੜਾ ਹੈ ਸ਼ਰਮ ਨਹੀਂ ਆਉਂਦੀ। ਜਿੱਥੇ ਲੋਕਾਂ ਦੇ ਵਿੱਚ ਹਰ ਗੱਲ ਜੱਗ ਜ਼ਾਹਿਰ ਹੋਈ, ਵਿਜੀਲੈਂਸ ਵੱਲੋਂ ਪੜਤਾਲਾਂ ਕੀਤੀਆਂ ਗਈਆਂ, ਹਰ ਗੱਲ ਜਿਹੜੀ ਹੈ ਸਾਹਮਣੇ ਆਈ ਲੋਕਾਂ ਦੇ। ਈਡੀ ਵੱਲੋਂ ਜਦੋਂ ਛਾਪੇਮਾਰੀ ਹੋਈ, ਉਦੋਂ ਕਈ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਚਿਹਰੇ ਸਾਹਮਣੇ ਆਏ, ਜਿੱਥੇ ਆਪਣੇ ਹੀ ਉਹਨਾਂ ਦੇ ਵਿਧਾਇਕਾਂ ਨੇ ਵੱਡੀਆਂ ਵੱਡੀਆਂ ਪੋਲਾਂ ਖੋਲ੍ਹ ਕੇ ਰੱਖ ਦਿੱਤੀਆਂ ਤੇ ਹਜੇ ਵੀ ਇਮਾਨਦਾਰੀ ਦਾ ਢੋਂਗ ਰਚਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਰਮ ਨਹੀਂ ਆਉਂਦੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਬੜੇ ਲੰਮੇ ਤੌਰ ਤੇ ਕਹਿੰਦੇ ਸੀ ਕਿ ਮੇਰੇ ਵਿਧਾਇਕ ਮੰਤਰੀ ਆਮ ਘਰਾਂ 'ਚ ਉੱਠੇ ਨੇ, ਇਹ ਰਿਸ਼ਵਤਾਂ ਨਹੀਂ ਲੈ ਸਕਦੇ, ਇਹ ਜਿਹੜੇ ਨੇ ਇਹ ਸਾਰਿਆਂ ਨੂੰ ਆਮ ਲੋਕਾਂ ਦੀ ਸਿਚੁਏਸ਼ਨ ਨੂੰ ਸਮਝਣਗੇ, ਦੁੱਖ ਸੁੱਖ 'ਚ ਸਾਂਝੇ ਹੋਣਗੇ, ਲੇਕਿਨ ਅਜਿਹਾ ਨਹੀਂ ਹੁੰਦਾ ਨਜ਼ਰ ਆਇਆ। 3.5 ਸਾਲਾਂ ਦੇ ਵਿੱਚ ਜਿਹੜਾ ਹੈ ਪੰਜਾਬ ਨੂੰ ਲੁੱਟਿਆ ਵੀ ਗਿਆ, ਕਸੁੱਟਿਆ ਵੀ ਗਿਆ ਤੇ ਕਿਸਾਨਾਂ ਤੱਕ ਜਿਹੜੇ ਨੇ ਇਹਨਾਂ ਚੀਜ਼ਾਂ ਦੇ ਜਾਣੂ ਹੋ ਗਏ ਨੇ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਜਿਹੜਾ ਹੈ ਬਹੁਤ ਧਾਂਦਲੀ ਦੇ ਨਾਲ ਪੈਸਾ ਇਕੱਠਾ ਕੀਤਾ ਹੈ। ਲੇਕਿਨ ਅੱਜ ਆਮ ਆਦਮੀ ਪਾਰਟੀ ਦਾ ਇੱਕ ਹੋਰ ਵੱਡਾ ਆਗੂ ਰਿਸ਼ਵਤ ਲੈਂਦਾ ਫੜਿਆ ਗਿਆ ਹੈ, ਚੰਦ ਪੈਸੇ ਵਾਸਤੇ ਆਪਦਾ ਜ਼ਮੀਰ ਵੇਚਦਾ ਫੜਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਲਿਬਰਟੀ ਮਾਰਕੀਟ ਦੀ ਉਸਾਰੀ ਅਧੀਨ ਹੋਟਲ ਵਿਰੁੱਧ ਨਿਗਮਾਂ ਨੂੰ ਕੀਤੀਆਂ ਸਨ ਸ਼ਿਕਾਇਤਾਂ, ਮਾਲਕ ਨੂੰ ਢਾਉਣ ਦੀ ਧਮਕੀ ਦੇ ਕੇ ਮੰਗ ਰਿਹਾ ਸੀ 7 ਲੱਖ ਰੁਪਏ, ਪੱਤਰ ਪ੍ਰੇਰਕ ਪੰਜਾਬੀ। ਆਮ ਆਦਮੀ ਪਾਰਟੀ ਦੇ ਸਾਬਕਾ ਜ਼ਿਲ੍ਹਾ ਮੁਖੀ ਸੁਰੇਸ਼ ਨੂੰ ਵੀਰਵਾਰ ਸ਼ਾਮ ਨੂੰ ਵਿਜੀਲੈਂਸ ਬਿਊਰੋ ਨੇ ਗ੍ਰਿਫਤਾਰ ਕਰ ਲਿਆ ਹੈ। ਦੋਸ਼ੀ ਨਿਗਮ ਦੇ ਅਧਿਕਾਰੀ ਦਾ 7 ਲੱਖ ਰੁਪਏ ਦੀ ਰਿਸ਼ਵਤ ਮੰਗ ਰਿਹਾ ਸੀ, ਪਰ ਹੋਟਲ ਮਾਲਕ ਨੇ ਉਸ ਨੂੰ 4 ਲੱਖ ਰੁਪਏ ਦੀ ਪੇਸ਼ਕਸ਼ ਕੀਤੀ ਅਤੇ ਵਿਜੀਲੈਂਸ ਨੂੰ ਸ਼ਿਕਾਇਤ ਦੇ ਯੋਜਨਾਬੱਧ ਤਰੀਕੇ ਨਾਲ ਗ੍ਰਿਫਤਾਰ ਕਰ ਲਿਆ। ਲਓ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਜ਼ਿਲ੍ਹਾ ਮੁਖੀ ਸੀ ਸੁਰੇਸ਼ ਸ਼ਰਮਾ, ਉਹਨੇ ਵੀਰਵਾਰ ਨੂੰ ਜਿਹੜਾ ਹੈ ਇੱਕ ਹੋਟਲ ਦੇ ਕਰਕੇ ਉਹਨੇ 4 ਲੱਖ ਰੁਪਈਆ, 7 ਲੱਖ ਰੁਪਈਆ ਮੰਗਿਆ, ਲੇਕਿਨ ਹੋਟਲ ਮਾਲਕ ਨੇ ਉਹਨੂੰ ਜਿਹੜਾ ਹੈ ਇਹ 4 ਲੱਖ ਰੁਪਈਆ ਦਿੱਤਾ। ਤੇ ਦੂਸਰੇ ਪਾਸੇ ਸੁਰੇਸ਼ ਸ਼ਰਮਾ ਵਿਰੁੱਧ ਪਹਿਲਾਂ ਹੀ ਬਲੈਕਮੇਲਿੰਗ ਦੇ ਦੋਸ਼ ਵਿੱਚ ਸ਼ਿਕਾਇਤਾਂ ਕੀਤੀਆਂ ਗਈਆਂ, ਪਰ ਦੋਸ਼ੀ ਨੂੰ ਕਿਸੇ ਤਰੀਕੇ ਨਾਲ ਸ਼ਿਕਾਇਤਾਂ ਵਾਪਸ ਕਰ ਲੈਂਦਾ ਸੀ। ਐਸਐਸਪੀ ਲਖਵੀਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੁਰੇਸ਼ ਸ਼ਰਮਾ ਵਿਰੁੱਧ ਉਸਦੇ ਫਰਨੀਚਰ ਸ਼ੋਰੂਮ ਤੇ ਕਈ ਮਹੱਤਵਪੂਰਨ ਦਸਤਾਵੇਜ਼ ਮਿਲੇ ਹਨ, ਜਿਨ੍ਹਾਂ ਨੂੰ ਜ਼ਬਤ ਕਰ ਲਿਆ ਗਿਆ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਮਾਮਲਾ ਕਿ ਸ਼ਹਿਰ ਦੇ ਅੱਧੀ ਦਰਜਨ ਤੋਂ ਵੱਧ ਆਰਟੀਆਈ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਜਾਂਚ ਦੌਰਾਨ ਸੁਰੇਸ਼ ਦੇ ਕਬਜ਼ੇ ਵਿੱਚ ਉਕਤ ਕਾਰਕੁਨਾਂ ਦੀ ਖਾਲੀ ਲੈਟਰ ਹੈੱਡ ਮਿਲੇ ਹਨ, ਜਿਨ੍ਹਾਂ ਦੀ ਉਹਨਾਂ ਨੇ ਖੁਦ ਤੋਂ ਵਰਤੋਂ ਵੱਖ-ਵੱਖ ਵਿਭਾਗਾਂ ਨੂੰ ਸ਼ਿਕਾਇਤ ਕਰਨ ਲਈ ਕੀਤੀ ਸੀ। ਲਿਬਰਟੀ ਮਾਰਕੀਟ ਨੇ ਹੋਟਲ ਮਾਲਕ ਦੇ ਵਿਜੀਲੈਂਸ ਨੂੰ ਦੱਸਿਆ ਕਿ ਇਲਾਕੇ ਵਿੱਚ ਇੱਕ ਹੋਰ ਹੋਟਲ ਬਣਾ ਰਿਹਾ ਸੀ। ਇਸ ਦੌਰਾਨ ਨਗਰ ਨਿਗਮ ਦੀਆਂ ਟੀਮਾਂ ਨੇ ਉਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਸ ਦੇ ਪੱਧਰ ਤੇ ਜਾਂਚ ਸ਼ੁਰੂ ਕੀਤੀ ਤੇ ਨਿਗਮ ਕੋਲ ਪੁੱਛ ਗਿੱਛ ਕੀਤੀ ਤਾਂ ਪਤਾ ਲੱਗਾ ਕਿ ਸੁਰੇਸ਼ ਨਾਂ ਦਾ ਵਿਅਕਤੀ ਵਿਰੁੱਧ ਸ਼ਿਕਾਇਤਾਂ ਕਰ ਰਿਹਾ ਹੈ। ਉਸਨੇ ਸੁਰੇਸ਼ ਨਾਲ ਸੰਪਰਕ ਕੀਤਾ ਤੇ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ। ਮੁਲਜ਼ਮ ਨੇ ਉਸ ਨੂੰ ਧਮਕੀ ਦਿੱਤੀ ਤੇ ਉਸ ਨੂੰ ਸੱਤਾ ਦੇ ਗਲਿਆਰਿਆਂ ਵਿੱਚ ਬਹੁਤ ਪਹੁੰਚ ਕੇ ਉਸ ਨੂੰ ਹੋਟਲ ਢਾਹ ਸਕਦਾ ਹੈ। ਨਗਰ ਨਿਗਮ ਦੇ ਅਧਿਕਾਰੀ ਉਸ ਦੇ ਇਸ਼ਾਰਿਆਂ ਤੇ ਨੱਚਦੇ ਹਨ। ਸ਼ਿਕਾਇਤਕਰਤਿਆਂ ਨੇ ਦੋਸ਼ ਲਗਾਇਆ ਕਿ ਸੁਰੇਸ਼ ਨੇ ਉਸ ਤੋਂ 7 ਲੱਖ ਰੁਪਏ ਦੀ ਮੰਗ ਕੀਤੀ ਤੇ ਉਕਤ ਰਕਮ ਵਿੱਚ ਨਿਗਮ ਦੇ ਅਧਿਕਾਰੀਆਂ ਨੂੰ ਭੁਗਤਾਨ ਕਰਨਾ ਪਵੇਗਾ, ਪਰ ਬਾਅਦ ਵਿੱਚ ਮਾਮਲਾ 4 ਲੱਖ ਨਿਪਟ ਗਿਆ। ਇਸ ਦੌਰਾਨ ਉਸਨੇ ਵਿਜੀਲੈਂਸ ਨੂੰ ਵੀ ਸ਼ਿਕਾਇਤ ਕੀਤੀ ਤੇ ਜਦੋਂ ਪੁਲਿਸ ਨੇ ਜਿਹੜੀ ਹੈ ਕਾਰਵਾਈ ਕੀਤੀ ਤਾਂ ਰਾਜ਼ ਸਾਹਮਣੇ ਆਏ, ਪਰ ਰਾਜਨੀਤਿਕ ਦਬਾਅ ਕਾਰਨ ਸੁਰੇਸ਼ ਤੇ ਚੱਲੀ ਗੋਲੀ ਮਾਮਲੇ ਵਿੱਚ ਪੁਲਿਸ ਨੇ ਇਸ ਬਾਰੇ ਕੁਝ ਸਪਸ਼ਟ ਨਹੀਂ ਕੀਤਾ। ਸ਼ਹਿਰ ਵਿੱਚ ਚਰਚਾ ਸੀ ਕਿ ਆਰਟੀਆਈ ਕਾਰਨ ਸੁਰੇਸ਼ ਸ਼ਰਮਾ ਨੂੰ ਦੁਰਗਿਆਣਾ ਮੰਦਰ ਨਾਲ ਜੁੜੇ ਨਿਰਮਾਣ ਅਧੀਨ ਕਮਿਊਨਿਟੀ ਹਾਲ ਵਿਰੁੱਧ ਸ਼ਿਕਾਇਤ ਕੀਤੀ ਸੀ। ਦੋਸ਼ ਲਗਾਇਆ ਗਿਆ ਕਿ ਇਸ ਸਬੰਧ ਵਿੱਚ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਰਟੀਆਈ ਕਾਰਕੁਨਾਂ ਨੂੰ ਸੰਮਣ ਭੇਜੇ ਜਾਣਗੇ। ਸੁਰੇਸ਼ ਕਬਜ਼ੇ ਵਿੱਚ ਪੰਜ ਆਰਟੀਆਈ ਕਾਰਕੁਨਾਂ ਨੂੰ ਖਾਲੀ ਲੈਟਰ ਪੈਡ ਮਿਲੇ ਨੇ। ਤੁਹਾਨੂੰ ਦੱਸ ਦਈਏ ਕਿ ਸੁਰੇਸ਼ ਕੁਮਾਰ ਜਿਹੜਾ ਹੈ ਰਿਸ਼ਵਤ ਲੈਂਦਾ ਫੜਿਆ ਗਿਆ ਹੈ, ਜੋ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਹੈ।